ਪਿੰਡ ਚੂਹੜੀ ਵਾਲੇ ਦਾ ਇਹ ਨੌਜਵਾਨ ਜੋ ਤੁਸੀਂ ਪਿਆ ਵੇਖ ਰਹੇ ਹੋ, ਹਵਾਲਾਤ ਦੇ ਵਿੱਚ ਪਿਆ ਹੈ ਅਤੇ ਪੈਰ ਤੇ ਪੱਟੀ ਲੱਗੀ ਹੋਈ ਹੈ। ਇਸ ਨੂੰ ਪੁਲਿਸ ਨੇ ਫੜਿਆ ਹੈ ਅਤੇ ਇਹ ਬੀ ਏ ਪਾਸ ਹੈ, ਚੌਵੀ ਪੱਚੀ ਸਾਲ ਦਾ ਨੌਜਵਾਨ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਵੀ ਇਸ ਨੇ ਫਿਲਮੀ ਸਟਾਈਲ ਵਿੱਚ ਅਬੋਹਰ ਦੇ ਇੱਕ ਸੁਨਿਆਰੇ ਦੀ ਦੁਕਾਨ ਦੇ ਮਾਲਕ ਤੋਂ ਫਰੋਤੀ ਮੰਗੀ ਸੀ ਮਸ਼ਹੂਰ ਗੈਂਗਸਟਰ ਬਿਸ਼ਨੋਈ ਦੇ ਨਾਮ ਤੇ ਅਤੇ ਇਸ ਨੂੰ ਪੁਲਿਸ ਨੇ ਫੜ ਲਿਆ ਹੈ ਅਤੇ ਪੁਲਿਸ ਨੇ ਹੋਰ ਕੀ ਜਾਣਕਾਰੀ ਦਿੱਤੀ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੇਈ ਤਰੀਕ ਨੂੰ ਕਰੀਬ ਅਹ, ਸ਼ਾਮ ਨੂੰ ਸਾਢੇ ਕੁ ਨੌ ਵਜੇ ਨਾ ਇੱਕ ਆਰਜੂ ਬਿਸ਼ਨੋਈ ਦੇ ਨਾਂ ਤੇ ਕਾਲ ਕੀਤੀ ਸੀਗੀ, ਰੈਂਸਮ ਕਾਲ। ਇੱਕ ਸ਼ਿਵਮ ਸੋਨੀ ਹੈ, ਪੁੱਤਰ ਮਨੋਜ ਸਿੰਘ, ਇਹ ਸ਼ਿਵ ਜਵੈਲਰਸ ਅਬੋਹਰ ਜਿਹੜੇ ਇੱਥੇ ਸੁਨਿਆਰੇ ਆ, ਉਹਨਾਂ ਦਾ ਕੰਮ ਕਰਦੇ ਆ। ਉਹਨਾਂ ਨੂੰ ਕਾਲ ਕੀਤੀ, ਉਹਨਾਂ ਕੋਲ ਪੰਜਾਹ ਲੱਖ ਰੁਪਏ ਦਾ ਇਹਨਾਂ ਨੇ ਡਿਮਾਂਡ ਕੀਤਾ ਸੀਗਾ। ਸਾਡੇ ਕੋਲ ਸਾਨੂੰ ਪਤਾ ਲੱਗਾ ਸੀ, ਇਮੀਡੀਏਟਲੀ ਮੌਕੇ ਤੇ ਜਾ ਕੇ ਸਾਰਾ ਹੀ ਆਪਣਾ ਜੋ ਵੀ ਕਾਰਵਾਈ ਕੀਤੀ ਤੇ ਐਫ ਆਈ ਆਰ ਦਰਜ ਕਰਕੇ ਤੇ ਤਫਤੀਸ਼ ਸ਼ੁਰੂ ਕੀਤੀ। ਇਹਦੇ ਤੇ ਐਸ ਪੀ ਅਬੋਹਰ ਆਸ਼ਵੰਤ, D S P Sukhwinder Singh, inspector Ravinder incharge ਜਿਹੜੀ ਸਪੈਸ਼ਲ ਬ੍ਰਾਂਚ ਹੈ, ਹੋਰ ਵੀ ਸਾਡੀਆਂ ਬੜੀਆਂ ਟੈਕਨੀਕਲੀ ਜਿਹੜਾ ਟੀਮਾਂ ਜਿਹੜਾ ਨਾਲ ਇਹਨਾਂ ਦੀ ਸੁਪਰਵਿਜ਼ਨ ਅੰਡਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਦੇ ਤੇ ਕੱਲ ਸਾਨੂੰ ਇਹਦੇ ਚ ਬ੍ਰੇਕ ਥਰੂ ਹੋਇਆ। ਇਹਦੇ ਚ ਇੱਕ ਨਕੇਸ਼ ਕੁਮਾਰ ਹੈ, ਪੁੱਤਰ ਰਾਮ ਕੁਮਾਰ, ਵਾਸੀ ਚੂੜੀ ਵਾਲਾ ਧੰਨਾ, ਕਰੀਬ ਚੌਵੀ ਪੱਚੀ ਸਾਲ ਉਮਰ ਹੈ ਇਹਦੀ। ਇਸ ਲੜਕੇ ਨੇ ਜਿਹੜੀ ਇਹਨਾਂ ਨੂੰ ਇਹ ਕਾਲ ਕੀਤੀ ਸੀਗੀ ਵੀ ਆਰਜੂ ਬਿਸ਼ਨੋਈ ਦੀ ਆਵਾਜ਼ ਬਣਾ ਕੇ ਇਹਨਾਂ ਉਹਨਾਂ ਨੂੰ ਜਿਹੜਾ ਇੱਕ ਵਾਇਸ ਮੈਸੇਜ ਭੇਜਿਆ ਸੀਗਾ, ਜਿਹਨੂੰ ਅਸੀਂ ਵਰਕਆਊਟ ਤੇ ਉਹਨੂੰ ਅਸੀਂ ਰਿਜ਼ੋਲਵ ਕੀਤਾ। ਸੋ ਇਹ ਇੱਕ ਇਸ ਤਰ੍ਹਾਂ ਦਾ ਜਿਹੜਾ ਮਤਲਬ ਵੀ ਕਿਸੇ ਕਿਸੇ ਨੋਨ ਕਿਸੇ ਕਿਸੇ ਗੈਂਗਸਟਰ ਦਾ ਨਾਂ ਲੈ ਕੇ ਜਿਹੜਾ ਉਹਦਾ ਉਹਦੇ ਨਾਂ ਤੇ ਜਿਹੜੀ ਇਦਾਂ ਕਾਲ ਕਰਕੇ ਤੇ ਇਦਾਂ ਦਾ ਜਿਹੜਾ ਇਹ ਮਾਹੌਲ ਜਿਹਾ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਸੀਗਾ। ਸੋ ਸਾਡੇ ਵੱਲੋਂ ਬੜਾ ਪ੍ਰੋਮਪਟਲੀ ਜਿਹੜਾ ਐਕਸ਼ਨ ਕੀਤਾ ਗਿਆ ਸਾਡੀ ਟੀਮ ਵੱਲੋਂ। ਇਹਨਾਂ ਨੇ ਕੱਲ ਇਹਨੂੰ ਸ਼ਾਮ ਨੂੰ ਜਦੋਂ ਇਹਨਾਂ ਨੇ ਇਹਨਾਂ ਨੂੰ ਇਹਦੀ ਲੋਕੇਸ਼ਨ ਪਤਾ ਮਿਲੀ, ਇਹਨਾਂ ਨੂੰ ਉੱਥੇ ਇਹਨਾਂ ਨੂੰ ਅਹ ਫੜਨ ਗਏ ਇਹਨੂੰ, ਇਹ ਮੌਕੇ ਤੋਂ ਫਿਰ ਭੱਜਣ ਲੱਗਾ ਇਹਦਾ ਤੇ ਇਹ ਦਾਣਾ ਮੰਡੀ ਵਾਲੀ ਸਾਈਡ ਤੇ ਸੀਗੇ। ਉੱਥੋਂ ਜਿੱਦਾਂ ਇਹਨ ਵਾਲ ਜੰਪ ਕੀਤਾ ਤੇ ਇਹਦੇ ਮੇਰਾ ਇਹਦਾ ਲੈਗ ਫ੍ਰੈਕਚਰ ਹੋ ਗਿਆ, ਹੁਣ ਅੰਡਰ ਟ੍ਰੀਟਮੈਂਟ ਹੈ ਜੀ। ਸੋ ਇਹਦੀ ਜਿਹੜੀ ਪਹਿਲੀ ਜਿਹੜੀ ਵੇਖਿਆ ਜਾਵੇ ਤੇ ਇਹਦੀ ਕੋਈ ਲੜਕੇ ਦੀ ਕ੍ਰਿਮੀਨਲ ਹਿਸਟਰੀ ਨਹੀਂ ਆ। ਸਰ, ਚੌਵੀ ਪੱਚੀ ਸਾਲ ਦਾ ਲੜਕਾ ਹੈ, ਬੀਏ ਇਨ ਪਾਸ ਕੀਤੀ ਹੋਈ। ਇਹ ਇੱਕ ਅੱਜ ਤੋਂ ਕੋਈ ਇੱਕ ਸਾਲ ਪਹਿਲੇ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਜਿਹੜਾ ਇੱਕ ਸਾਲ ਪਹਿਲੇ ਇਨ ਇਸੇ ਸੁਨਿਆਰੇ ਦੀ ਦੁਕਾਨ ਤੇ ਆਪਣਾ ਇੱਕ ਸੋਨੇ ਦਾ ਕੜਾ ਜਿਹੜਾ ਵੇਚਿਆ ਸੀਗਾ। ਇਹਦੇ ਮਨ ਸੀਗਾ ਵੀ ਇਹਨੇ ਮੈਨੂੰ ਇਹਦੀ ਕਾਟ ਜਿਹੜੀ ਜ਼ਿਆਦਾ ਕਰ ਲਈ ਆ, ਵੀ ਪੈਸੇ ਥੋੜੇ ਦਿੱਤੇ ਆ। ਪਰ ਇਹਦੇ ਦੌਰਾਨ ਹੀ ਇਹਨੂੰ ਕੋਈ ਇਹਦੇ ਹਾਲਾਤ ਕੋਈ ਇਦਾਂ ਦੇ ਬਣ ਗਏ ਕਿ ਜਿਹੜੇ ਇਹਨੂੰ ਇਸ ਪਾਸੇ ਆਉਣਾ ਪਿਆ। ਇਹ ਸੋਸ਼ਲ ਮੀਡੀਆ ਤੇ ਵੇਖ ਵੂਖ ਕੇ ਉਧਰ ਅਧਰ ਤੇ ਇਹ ਥੋੜਾ ਪ੍ਰਭਾਵਿਤ ਹੋ ਗਏ। ਇਹਨ ਉਸ ਫਿਲਮੀ ਸਟਾਈਲ ਦੇ ਵਿੱਚ ਆ ਕੇ ਜਿਹੜੀ ਇਹ ਗੱਲ ਕੀਤੀ ਕਰਕੇ ਤੇ ਇਹਨਾਂ ਨੇ ਇੱਕ ਥਾਂ ਵਗੈਰਾ ਵੀ ਇਹਨੂੰ ਫਿਕਸ ਕਰ ਲਿਆ ਸੀਗਾ ਵੀ ਉੱਥੇ ਮੈਂ ਪੈਸੇ ਮੰਗਾ ਕੇ ਤੇ ਆਪਣਾ ਇਹ ਕਰ ਲੂੰਗਾ।
ਸੋ ਇਹਦੇ ਵਿੱਚ ਸਾਡੇ ਕੋਲ ਜਿਹੜਾ ਜਿਹੜਾ ਟੈਕਨੀਕਲੀ ਜਿਹੜਾ ਅਸੀਂ ਇਹਨੂੰ ਜਿਹੜਾ ਰਿਜ਼ੋਲਵ ਕੀਤਾ, ਉਹਦੇ 'ਚ ਜਿਹੜਾ ਅਸੀਂ ਮੋਬਾਈਲ ਜਿਹੜਾ ਉਹ ਜਿਹੜਾ ਮੋਬਾਈਲ ਆਪਾਂ ਇਹਦੇ ਕੋਲ ਰਿਕਵਰ ਕਰਾ ਲਿਆ। ਜਿਹੜਾ ਸਿਮ ਯੂਜ਼ ਕੀਤਾ ਇਹਨੇ, ਉਹ ਸਿਮ ਵੀ ਇੱਕ ਇਹਨ ਕਿਸੇ ਇਸੇ ਪਿੰਡ ਦਾ, ਇਹਨਾਂ ਦੇ ਲਾਗੇ ਪਿੰਡ ਹੈ ਇੱਕ ਘੁੱਲਾ ਪਿੰਡ, ਉੱਥੇ ਦਾ ਹੈਪੀ ਹੈ। ਇਹ ਜਿਹੜਾ ਸਿਮ ਸੀਗਾ ਇਹ ਫਤਿਹਾਬਾਦ ਇੱਕ ਲੇਡੀ ਦੇ ਨਾਂ ਤੇ ਸੀਗਾ, ਉਹ ਹੈਪੀ ਕੋਲ ਆਇਆ। ਹੈਪੀ ਅੱਗੇ ਖੇਤਾਂ 'ਚ ਕਿਸੇ ਜੱਟ ਦੇ ਕੰਮ ਕਰਦਾ ਸੀਗਾ ਜੀ। ਉੱਥੇ ਉਹਦਾ ਫੋਨ ਜਿਹੜਾ ਉਹ ਡਿੱਗ ਪਿਆ ਉਹਦੇ ਵਿੱਚ ਪਾਣੀ 'ਚ। ਉੱਥੇ ਉਹਨੂੰ ਸਿਮ ਦਾ ਜਿਹੜਾ ਉਹਨੂੰ ਪਾਣੀ ਕੱਢ ਕੇ ਉਸ- ਉਹਨੂੰ ਸਿਮ ਨੂੰ ਸਾਫ਼ ਵਗੈਰਾ ਕੀਤਾ ਸੀ, ਉੱਥੇ ਰੱਖੇ, ਉੱਥੋਂ ਮਿਸ ਹੋ ਗਿਆ ਸੀਗਾ, ਜਿੱਥੋਂ ਸਾਡੀ ਅੱਗੇ ਜਿਹੜੀ ਚੱਲੀ। ਸੋ ਸਾਡੇ ਵੱਲੋਂ ਇਹਦਾ ਜਿਹੜਾ ਜਿਹੜਾ ਬੜਾ ਪ੍ਰੋਮਪਟਲੀ ਐਕਸ਼ਨ ਕੀਤਾ। ਇਹਦੇ ਵਿੱਚ ਵੇਖੋ, ਇੱਕ ਕਾਲ ਆਉਣ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਕਿਹੜਾ ਪ੍ਰਭਾਵ ਪੈਂਦਾ ਵਾ, ਪਰ ਆਪਾਂ ਨੂੰ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਆ। ਅਸੀਂ ਇਹਨਾਂ ਨੂੰ ਉਦੋਂ ਇਮੀਡੀਏਟਲੀ ਕਿਹਾ ਸੀਗਾ ਵੀ ਇਹ ਬੰਦਿਆਂ ਤੋਂ ਕੋਈ ਡਰਨਾ ਨਹੀਂ ਆਪਾਂ, ਇਹਨਾਂ ਨੂੰ ਅਸੀਂ ਜਲਦੀ ਹੀ ਫੜ ਲਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।